ਮਹੱਲਾ ਤੀਜਾ। ਮਹੱਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਸੱਚੜਾ ਹਰਿ ਸਾਲਾਹੀਐ, ਕਾਰਜ ਸਭ ਕਿਛ ਕਰਣੈ ਜੋਗ। ਸਾ ਤਨ ਰੰਡ ਨ ਕਬਹੂੰ ਬੈਸਈ, ਨਾ ਕਦੇ ਹੋਵੈ ਸੋਗ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 582 ਤੇ ਸ਼ੋਭਨੀਕ ਵਡਹੰਸ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਪਰਮੇਸ਼ਰ ਦਾ ਅਗੰਮੀ ਹੁਕਮਨਾਮਾ ਮਹਾਰਾਜ ਆਪਾਂ ਨੂੰ ਬਖਸ਼ ਰਹੇ ਹਨ ਕਿ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਚਾਹੀਦੀ, ਉਸ ਦੇ ਗੁਣ ਗਾਉਣੇ ਚਾਹੀਦੇ ਹਨ। ਉਹ ਸਭ ਕੁਝ ਕਰਨ ਦੇ ਸਮਰੱਥ ਹੈ। ਜਿਹੜੇ ਪਰਮੇਸ਼ਰ ਦੇ ਹੁਕਮ ਨੂੰ ਮੰਨਦੇ ਹਨ, ਉਹ ਸਦਾ ਸੁਹਾਗ ਵਾਲੇ ਬਣੇ ਰਹਿੰਦੇ ਹਨ। ਉਹਨਾਂ ਨੂੰ ਕਦੇ ਚਿੰਤਾ, ਫਿਕਰ, ਦੁੱਖ ਨਹੀਂ ਵਾਪਰਦੇ। ਨਾ ਕਦੇ ਹੋਵੈ ਸੋਗ, ਅਨਦਿਨ ਰਸ ਭੋਗ, ਸਾ ਤਨ ਮਹਲ ਸਮਾਣੀ। ਜਿਨ ਪ੍ਰਿਉ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਇੱਕ ਤੇ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕਦੇ ਦੁੱਖ ਨਹੀਂ ਵਾਪਰਦਾ, ਇੱਕ ਉਹ ਹਰ ਰੋਜ਼ ਪਰਮੇਸ਼ਰ ਦੇ ਨਾਮ ਰਸ ਨੂੰ ਮਾਣਦੇ ਹਨ, ਆਨੰਦ ਮਾਣਦੇ ਹਨ ਤੇ ਪਰਮੇਸ਼ਰ ਦੇ ਮਹਿਲ ਵਿੱਚ ਸਮਾ ਜਾਂਦੇ ਹਨ। ਜਿਨ ਪ੍ਰਿਉ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਜਿਹਨੇ ਪਰਮੇਸ਼ਰ ਨੂੰ ਪਾ ਲਿਆ, ਸਮਝ ਲਿਆ, ਆਪਣੇ ਚੰਗੇ ਕੰਮ ਕਰਕੇ ਉਹ ਅਮਰ ਕਰ ਦੇਣ ਵਾਲੀ ਬਾਣੀ ਗੁਰੂ ਦੀ ਗਾਉਂਦੇ ਹਨ। ਗੁਣਵੰਤੀਆ ਗੁਣ ਸਾਰੈ, ਆਪਣੇ ਕੰਤ ਸਮਾਲੈ, ਨਾ ਕਦੇ ਲੱਗੇ ਵਿਜੋਗੋ। ਸਚੜਾ ਪਿਰ ਸਾਲਾਹੀਐ, ਸਭ ਕਿਛ ਕਰਣੈ ਜੋਗੋ। ਪਰਮੇਸ਼ਰ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ। ਜਿਹੜੇ ਉਸ ਨੂੰ ਪਾ ਲੈਂਦੇ ਹਨ, ਉਹ ਵੀ ਗੁਣਵਾਨ ਬਣ ਜਾਂਦੇ ਹਨ। ਆਪਣੇ ਪਰਮੇਸ਼ਰ ਨੂੰ ਮਨ ਵਿੱਚ ਚੇਤੇ ਰੱਖਦੇ ਹਨ ਤੇ ਉਹਨਾਂ ਨੂੰ ਕਦੇ ਵਿਛੋੜੇ ਦੇ ਦੁੱਖ ਨਹੀਂ ਲੱਗਦੇ ਹਨ। ਉਸ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਚਾਹੀਦੀ, ਉਸ ਦੇ ਗੁਣ ਗਾਉਣੇ ਚਾਹੀਦੇ ਹਨ, ਜੋ ਸਭ ਕੁਝ ਕਰਨ ਦੇ ਸਮਰੱਥ ਹੈ। ਸਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਸਾ ਤਨ ਪ੍ਰਿਅ ਕੈ ਰੰਗ ਰਤੀ ਵਿੱਚੋਂ ਆਪ ਗਵਾਏ। ਉਹ ਪਰਮੇਸ਼ਰ ਦੇ ਮਨ ਨੂੰ ਪਾ ਜਾਂਦੇ ਹਨ, ਜੋ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਨ, ਆਪਾ ਭਾਵ ਗਵਾ ਕੇ ਉਹ ਸੱਚੇ ਪਰਮੇਸ਼ਰ ਦੇ ਸ਼ਬਦ ਨੂੰ, ਗੁਰਬਾਣੀ ਨੂੰ ਪਛਾਣ ਲੈਂਦੇ ਹਨ ਤੇ ਗੁਰੂ ਸ਼ਬਦ ਰਾਹੀਂ ਹੀ ਪਰਮੇਸ਼ਰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਵਿੱਚੋਂ ਆਪ ਗਵਾਏ, ਫਿਰ ਕਾਲ ਨ ਖਾਏ, ਗੁਰਮੁਖ ਏਕੋ ਜਾਤਾ। ਕਾਮਣ ਇਛ ਪੁੰਨੀ ਅੰਤਰ ਭਿੰਨੀ, ਮਿਲਿਆ ਜਗ ਜੀਵਨ ਦਾਤਾ।
ਜਿਹੜੇ ਆਪਾ ਭਾਵ ਗਵਾ ਕੇ ਗੁਰੂ ਦੀ ਮੰਨਣ ਲੱਗ ਜਾਂਦੇ ਹਨ, ਉਹਨਾਂ ਨੂੰ ਫਿਰ ਦੁੱਖ ਨਹੀਂ ਸਤਾਉਂਦੇ, ਉਹਨਾਂ ਨੂੰ ਜੀਵਨ ਵਿੱਚ ਕੋਈ ਮੁਸ਼ਕਲਾਂ ਨਹੀਂ ਆਉਂਦੀਆਂ। ਉਹ ਹਰ ਥਾਂ, ਹਰ ਜਗ੍ਹਾ ਪਰਮੇਸ਼ਰ ਨੂੰ ਹੀ ਜਾਣਦੇ ਹਨ। ਉਹਨਾਂ ਪਿਆਰਿਆਂ ਨੇ ਗੁਰੂ ਨੂੰ ਪਛਾਣ ਲਿਆ, ਜਿਨ੍ਹਾਂ ਪਿਆਰਿਆਂ ਨੇ ਗੁਰੂ ਨੂੰ ਪਛਾਣ ਲਿਆ, ਅੰਤਰਾਤਮੇ ਦੇ ਵਿੱਚ ਲਿਵ ਜੋੜ ਕੇ ਰੱਖਦੇ ਹਨ, ਪਰਮੇਸ਼ਰ ਉਹਨਾਂ ਨੂੰ ਮਿਲ ਪੈਂਦਾ ਹੈ। ਉਹ ਪਿਆਰੇ ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਲੈਂਦੇ ਹਨ। ਸ਼ਬਦ ਰੰਗ ਰਾਤੀ ਜੋਬਨ ਮਾਤੀ, ਪਿਰ ਕੈ ਅੰਕ ਸਮਾਏ। ਸਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਗੁਰੂ ਸ਼ਬਦ ਦੇ ਰੰਗ ਵਿੱਚ ਜੋ ਰੰਗੇ ਜਾਂਦੇ ਹਨ, ਜਵਾਨੀਆਂ ਮਾਣਦੇ ਹਨ। ਉਹ ਪਰਮੇਸ਼ਰ ਦੇ ਪੱਲੇ ਨਾਲ ਲੱਗ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਜਿਨ੍ਹਾਂ ਨੇ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਸ਼ਬਦ ਨੂੰ ਆਪਣੇ ਜੀਵਨ ਵਿੱਚ ਲਾਗੂ ਕੀਤਾ, ਪ੍ਰੈਕਟਿਸ ਕੀਤਾ, ਪਰਮੇਸ਼ਰ ਉਹਨਾਂ ਨੂੰ ਆਪਣੇ ਨਾਲ ਹੀ ਮਿਲਾ ਲੈਂਦਾ ਹੈ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੂਛੋ ਸੰਤਾਂ ਜਾਏ। ਮਹਾਰਾਜ ਹੁਕਮ ਕਰਦੇ ਹਨ, ਜਿਨ੍ਹਾਂ ਨੇ ਪਰਮੇਸ਼ਰ ਨਾਲ ਜਾਣ ਪਛਾਣ ਪਾ ਲਈ ਹੈ, ਉਹਨਾਂ ਨੂੰ ਜਾ ਕੇ, ਉਹਨਾਂ ਸੰਤਾਂ ਨੂੰ ਇਹ ਰਾਹ ਪੁੱਛੋ। ਆਪ ਛੋੜ ਸੇਵਾ ਕਰੀ, ਪਿਰ ਸਚੜਾ ਮਿਲੈ ਸਹਿਜ ਸੁਭਾਏ। ਮਨ ਦੀ ਨਾ ਮੰਨੋ, ਗੁਰੂ ਦੀ ਮੰਨੋ, ਉਹ ਸੱਚਾ ਪਰਮੇਸ਼ਰ ਸ਼ਬਦ ਰਾਹੀਂ ਸੁਤੇ ਸਿੱਧ ਹੀ ਮਿਲ ਪਵੇਗਾ। ਪਿਰ ਸੱਚਾ ਮਿਲਿਆ ਏ, ਸਾਚ ਕਮਾਏ, ਸਾਚ ਸ਼ਬਦ ਧਨ ਰਾਤੀ, ਕਦੇ ਨਾ ਰਾਂਡ ਸਦਾ ਸੁਹਾਗਣ, ਅੰਤਰ ਸਹਿਜ ਸਮਾਧੀ। ਜਿਨ੍ਹਾਂ ਨੂੰ ਸੱਚਾ ਪਰਮੇਸ਼ਰ ਮਿਲ ਪਿਆ, ਉਹ ਪਰਮੇਸ਼ਰ ਵਰਗੇ ਕੰਮ ਕਰਨ ਲੱਗ ਪਏ। ਸ਼ਬਦ ਦੇ ਦੁਆਰਾ ਉਹ ਪਰਮੇਸ਼ਰ ਦੇ ਨਾਲ ਉਹਨਾਂ ਨੇ ਆਪਣਾ ਮਨ ਰੰਗ ਲਿਆ ਤੇ ਫਿਰ ਉਹ ਸਦਾ ਉਹਨਾਂ ਦਾ ਸੁਹਾਗ ਬਣਿਆ ਰਹਿੰਦਾ ਹੈ। ਅੰਤਰਾਤਮੇ ਦੇ ਵਿੱਚ ਉਹਨਾਂ ਦੀ ਸਮਾਧੀ ਲੱਗ ਜਾਂਦੀ ਹੈ। ਪਿਰ ਰਹਿਆ ਭਰਪੂਰੈ ਵੇਖ ਹਦੂਰੈ, ਰੰਗ ਮਾਣੇ ਸਹਿਜ ਸੁਭਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੂਛੋ ਸੰਤਾਂ ਜਾਏ। ਮਹਾਰਾਜ ਹੁਕਮ ਕਰਦੇ ਹਨ, ਜਿਨ੍ਹਾਂ ਨੇ ਪਰਮੇਸ਼ਰ ਨਾਲ ਸਾਂਝ ਪਾ ਲਈ ਹੈ, ਉਹਨਾਂ ਸੰਤਾਂ ਨੂੰ ਜਾ ਕੇ ਪੁੱਛੋ ਕਿ ਕਿਸ ਤਰੀਕੇ ਦੇ ਨਾਲ ਹਿਰਦੇ ਵਿੱਚ ਪਰਮੇਸ਼ਰ ਵਸਦਾ ਹਰ ਥਾਂ ਦਿਸਣ ਲੱਗ ਪੈਂਦਾ ਹੈ, ਰੰਗ ਪਰਮੇਸ਼ਰ ਦਾ ਚੜ੍ਹ ਜਾਂਦਾ ਹੈ, ਅੰਤਰਾਤਮਾ ਅਡੋਲਤਾ ਵਿੱਚ ਉਹ ਪਹੁੰਚ ਜਾਂਦੇ ਹਨ। ਪਿਰੋਂ ਵਿਛੁੰਨੀਆਂ ਭੀ ਮਿਲੈ, ਜੇ ਸਤਿਗੁਰ ਲਾਗਾ ਸਾਚੇ ਪਾਏ। ਸਤਿਗੁਰ ਸਦਾ ਦਇਆਲ ਹੈ, ਅਵਗੁਣ ਸ਼ਬਦ ਜਲਾਏ।
ਜਿਹੜੇ ਆਪਣੇ ਹੀ ਮਨ ਪਿੱਛੇ ਤੁਰਦੇ ਹਨ, ਜੇ ਗੁਰੂ ਵਾਲੇ ਬੰਨੇ ਮੂੰਹ ਕਰਕੇ ਗੁਰੂ ਦਾ ਹੁਕਮ ਮੰਨਣ ਲੱਗ ਪੈਣ, ਗੁਰੂ ਦੀ ਵੀ ਮੰਨਣ ਲੱਗ ਪੈਣ, ਤੇ ਉਹ ਪਰਮੇਸ਼ਰ ਆਪਣੇ ਨਾਲ ਉਹਨਾਂ ਨੂੰ ਮਿਲਾਪ ਬਖਸ਼ ਦਿੰਦਾ ਹੈ। ਉਹ ਗੁਰੂ ਦੇ ਰਾਹ ਤੇ ਤੁਰ ਪੈਂਦੇ ਹਨ। ਜੋ ਸੱਚਾ ਗੁਰੂ ਹੈ, ਉਹ ਸਦਾ ਹੀ ਦਇਆਵਾਨ ਹੈ। ਉਹ ਸਾਡੇ ਜੋ ਗੁਨਾਹ ਹਨ, ਉਹਨਾਂ ਨੂੰ ਸ਼ਬਦ ਰਾਹੀਂ ਸਾੜ ਦਿੰਦਾ ਹੈ। ਔਗਣ ਸ਼ਬਦ ਜਲਾਏ, ਦੂਜਾ ਭਾਉ ਗਵਾਏ, ਸੱਚੇ ਹੀ ਸੱਚ ਰਾਤੀ, ਸੱਚੇ ਸ਼ਬਦ ਸਦਾ ਸੁਖ ਪਾਇਆ, ਹਉਮੈ ਗਈ ਪਰਾਤੀ। ਗੁਰੂ ਫਿਰ ਸਾਡੇ ਔਗਣ ਹੀ ਸਾੜ ਦਿੰਦਾ ਹੈ ਤੇ ਜੋ ਦਵੈਸ਼ ਭਾਵ ਹੈ, ਉਹ ਖਤਮ ਹੋ ਜਾਂਦੀ ਹੈ। ਪਰਮੇਸ਼ਰ ਦੇ ਸੱਚੇ ਨਾਮ ਵਿੱਚ ਰੰਗਿਆ ਜਾਂਦਾ ਹੈ। ਸੱਚੇ ਸ਼ਬਦ ਵਿੱਚ ਰੰਗੇ ਜਾਣ ਦੇ ਨਾਲ ਸਦਾ ਸੁੱਖ ਪ੍ਰਾਪਤ ਹੁੰਦਾ ਹੈ। ਅਹੰਕਾਰ ਦੀ ਜੋ ਕੰਧ ਹੈ, ਉਹ ਢਹਿ ਜਾਂਦੀ ਹੈ। ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰੋ ਵਿਛੁੰਨਿਆ ਭੀ ਮਿਲਹਾ, ਜੇ ਸਤਿਗੁਰ ਲਾਗਾ ਪਾਏ। ਪਰਮੇਸ਼ਰ ਜੋ ਹੈ, ਉਹ ਸਾਨੂੰ ਮੈਲ ਰਹਿਤ ਕਰ ਦਿੰਦਾ ਹੈ, ਪਵਿੱਤਰ ਕਰ ਦਿੰਦਾ ਹੈ, ਉਹ ਸਾਰੇ ਹੀ ਸੁੱਖ ਬਖਸ਼ ਦਿੰਦਾ ਹੈ। ਬਖਸ਼ਦਾ ਕਿਸ ਤਰੀਕੇ ਦੇ ਨਾਲ ਆ? ਜੋ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਗੁਰੂ ਆਪਾਂ ਨੂੰ ਬਖਸ਼ਿਆ, ਇਹਦੇ ਅਨੁਸਾਰ ਚੱਲਣਾ, ਇਹਦਾ ਹੁਕਮ ਮੰਨਣਾ, ਫਿਰ ਇਹਦੇ ਨਾਲ ਵਿਛੋੜੇ ਹੋਏ, ਵਿਛੜੇ ਹੋਏ ਜੀਵ ਵੀ ਪਰਮੇਸ਼ਰ ਨਾਲ ਮਿਲ ਜਾਂਦੇ ਹਨ, ਜੇ ਸਤਿਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰਨ, ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਨੂੰ ਮੰਨਣ, ਭਾਵ ਗੁਰੂ ਨੂੰ ਵੀ ਮੰਨਣ, ਗੁਰੂ ਦੀ ਵੀ ਮੰਨਣ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।